ਲੀਡਰਸ਼ਿਪ ਅਤੇ ਸਾਰੇ ਵਰਕਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੁਲਾਰਿਆਂ ਨੇ ਆਪਣੇ ਵੱਲੋਂ ਪੂਰਾ ਤੇ ਪੂਰਾ ਜ਼ੋਰ ਲਾ ਕੇ ਆਪਣੇ ਸਾਰਿਆਂ ਨਾਲ ਸਾਂਝੇ ਕੀਤੇ ਆ ਕਿ ਇਸ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਕਿਉਂ ਜ਼ਰੂਰੀ ਹੈ। ਸਾਥੀਓ, ਹਰ ਮੋੜ ਤੇ, ਹਰ ਮੁੱਢ 'ਚ, ਹਰ ਘਰ ਦੇ ਵਿੱਚ ਇਸ ਵੇਲੇ ਜੇ ਗੱਲ ਹੁੰਦੀ ਆ ਤਾਂ ਲੋਕ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਆ ਕਿ ਮੋਦੀ ਰਿਹਾ ਤਾਂ ਦੇਸ਼ ਨੂੰ ਤਬਾਹ ਕਰ ਦੂਗਾ। ਮੈਂ ਇੱਕੋ ਗੱਲ ਕਰਦਾ, ਕਹਿੰਦੇ ਕਿ ਨਹੀਂ ਕਹਿੰਦੇ? ਅੱਜ ਉਹ ਇਨਸਾਨ ਨੂੰ ਵੋਟਾਂ ਪਾ ਕੇ ਹਿੰਦੁਸਤਾਨ ਦੇ ਲੋਕਾਂ ਨੇ ਇੰਨਾ ਘਿਓ ਖਵਾ ਕੇ ਇੰਨਾ ਉਹਦਾ ਹੰਕਾਰ ਵਧਾ ਦਿੱਤਾ ਕਿ ਉਹ ਸੰਵਿਧਾਨ ਨੂੰ ਵੀ ਸਿੱਧੀ ਚੁਣੌਤੀ ਦੇ ਰਿਹਾ। ਬੀਜੇਪੀ ਦੇ ਕਈ ਐਮਪੀਆਂ ਨੇ ਤਾਂ ਆਪਦੇ ਚੋਣ ਪ੍ਰਚਾਰ ਦੌਰਾਨ ਇਹ ਕਿਹਾ ਕਿ ਜੇ ਸਾਨੂੰ ਬਹੁਮਤ ਮਿਲਿਆ, ਸਾਡੀ ਸਰਕਾਰ ਬਣੀ, ਅਸੀਂ ਸੰਵਿਧਾਨ ਬਦਲਾਂਗੇ। ਸੰਵਿਧਾਨ ਦੀ ਸਹੁੰ ਖਾ ਕੇ ਉਹ ਸੰਵਿਧਾਨ ਬਦਲਣ ਦੀ ਗੱਲ ਕਰਦੇ ਆ ਤੇ ਉਹ ਸਿਰਫ ਉਹਨਾਂ ਨੇ ਸੰਵਿਧਾਨ, ਸਾਥੀਓ, ਆਪਣੇ ਲਈ ਜਾਂ ਹਿੰਦੁਸਤਾਨ ਦੇ ਲੋਕਾਂ ਲਈ ਨਹੀਂ ਬਦਲਣਾ। ਉਹ ਸਿਰਫ ਤੇ ਸਿਰਫ ਉਹਨਾਂ ਨੇ ਸੱਤਾ ਦੇ ਰਹਿਣ ਵਿੱਚ ਤਬਦੀਲੀਆਂ ਕਰਨੀਆਂ ਵੀ ਅਸੀਂ ਸੱਤਾ 'ਚ ਰਹਿ ਸਕੀਏ, ਚੋਣਾਂ ਨਾ ਹੋ ਸਕਣ। ਲੋਕਾਂ ਨੂੰ, ਲੀਡਰਾਂ ਨੂੰ, ਸੱਚੇ ਲੀਡਰਾਂ ਨੂੰ ਡਰਾਉਣ ਲਈ ਉਹਨਾਂ ਨੂੰ ਬੜੇ ਲਾਲਚ ਦਿੱਤੇ ਗਏ, ਦਬਾਉਣ ਲਈ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ ਤੇ ਅੱਜ ਹਰ ਸੂਬੇ ਦੇ ਵਿੱਚ ਵਿਰੋਧੀ ਧਿਰਾਂ ਦੇ ਜੋ ਲੀਡਰ ਆ, ਉਹ ਉਹਨਾਂ ਦੇ ਮੂਹਰੇ ਨਾ ਝੁਕਦੇ ਹੋਏ ਜੇਲ੍ਹ ਦੇ ਵਿੱਚ ਉਹਨਾਂ ਦਾ ਮੁਕਾਬਲਾ ਕਰ ਰਹੇ ਆ। ਉਹਨਾਂ ਸਾਰੇ ਸਾਥੀਆਂ ਲਈ, ਉਹਨਾਂ ਸਾਰਿਆਂ ਦਾ ਹੌਸਲਾ ਵਧਾਉਣ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਅਪੀਲ ਕਰਦਾ ਕਿ ਉਹ ਪ੍ਰਧਾਨ ਮੰਤਰੀ ਜਿਹੜਾ ਐਲ ਕੇ ਅਡਵਾਨੀ ਨੂੰ ਜਦੋਂ ਭਾਰਤ ਰਤਨ ਦੇਣ ਗਿਆ ਸੀ ਤੇ ਦੇਸ਼ ਦੀ ਪਹਿਲੀ ਨਾਗਰਿਕ, ਹਿੰਦੁਸਤਾਨ ਦੀ ਪਹਿਲੀ ਨਾਗਰਿਕ ਸੰਵਿਧਾਨ ਮੁਤਾਬਕ ਹੁੰਦਾ ਰਾਸ਼ਟਰਪਤੀ, ਰਾਸ਼ਟਰਪਤੀ ਜੀ ਨੇ ਦਿੱਤਾ ਸੀ ਤੇ ਉਹ ਰਾਸ਼ਟਰਪਤੀ ਜੀ ਖੜੇ ਸੀ ਤੇ ਇਹ ਮੋਦੀ ਥੱਲੇ ਬੈਠਾ ਸੀ ਸੋਫੇ ਦੇ ਉੱਤੇ। ਇਹ ਕਦਰ ਉਹਦੀ ਪਹਿਲੇ ਨਾਗਰਿਕ ਪ੍ਰਤੀ ਹੈ ਤੇ ਆਪਾਂ ਤਾਂ ਪਤਾ ਨਹੀਂ ਕਿੰਨਵੇਂ ਨਾਗਰਿਕ ਆ। ਇਸ ਕਰਕੇ ਸਾਥੀਓ, ਇਹ ਆਪਾਂ ਜਿੱਤ ਤਾਂ ਹੀ ਸਕਦੇ ਹਾਂ ਜੋ ਮੇਰਾ 30-35 ਸਾਲ ਤੋਂ ਮੈਂ ਸਿਆਸਤ ਦੇ ਵਿੱਚ ਆ, ਸੇਵਾ ਕਰ ਰਿਹਾ ਕਾਂਗਰਸ ਪਾਰਟੀ ਦੀ। ਪਹਿਲੀ ਵਾਰ ਮੈਂ ਵੇਖ ਰਿਹਾ ਕਿ ਲੋਕ ਨਾਲੇ ਡਰੇ ਆ, ਨਾਲੇ ਉਹਨੂੰ ਭਜਾਉਣਾ ਚਾਹੁੰਦੇ ਆ। ਪੰਜਾਬ ਦੇ ਵਿੱਚ ਕੋਈ ਡਰ ਦਾ ਮਾਹੌਲ ਨਹੀਂ, ਪਰ ਬਾਹਰਲੇ ਸੂਬਿਆਂ ਤੋਂ ਜਿਵੇਂ ਖਬਰਾਂ ਆਉਂਦੀਆਂ, ਬੜਾ ਜ਼ਿਆਦਾ ਇੰਤਹਾ ਹੋ ਰਿਹਾ। ਤੇ ਮੈਂ ਤੁਹਾਨੂੰ ਇੱਕ ਅਪੀਲ ਕਰਦਾ ਕਿ ਇਹ ਜਿੱਤ ਆਪਾਂ ਕਿਵੇਂ ਕਰਾਂਗੇ। ਪੰਜਾਬ ਦੇ ਹਾਲਾਤ ਇਹ ਆ, ਚਾਰ ਪਾਰਟੀਆਂ ਮੈਦਾਨ 'ਚ ਆ, ਚਾਰਾਂ ਦੇ ਵਿੱਚੋਂ ਬਹੁ ਗਿਣਤੀ ਲੋਕ, ਭਾਵੇਂ ਉਹ ਦੁਕਾਨਦਾਰ ਆ, ਚਾਹੇ ਕਿਸਾਨ ਆ, ਮਜ਼ਦੂਰ ਆ, ਮੁਲਾਜ਼ਮ ਆ, ਉਹ ਕਾਂਗਰਸ ਨੂੰ ਵੋਟ ਪਾਉਣੀ ਚਾਹੁੰਦਾ। ਇਹ ਹੁਣ ਕਾਂਗਰਸ ਨੇ ਵੇਖਣਾ, ਕਾਂਗਰਸ ਦੇ ਵਰਕਰਾਂ, ਲੀਡਰਾਂ ਨੇ ਵੇਖਣਾ ਕਿ ਅਸੀਂ ਕਿੰਨਿਆਂ ਕੋਲ ਪਹੁੰਚ ਕਰਦੇ ਆ। ਸਾਥੀਓ, ਅੱਜ ਹਰ ਬੰਦਾ, ਅੱਗੇ ਜ਼ਮਾਨੇ ਸਮੇਂ ਹੁੰਦੇ ਸੀ, ਦੋ ਧਿਰਾਂ ਹੁੰਦੀਆਂ ਸੀ, ਇੱਕ ਨਾਲ ਇੱਕ ਬੰਦਾ ਅੱਧਾ ਖੜ ਜਾਂਦਾ ਸੀ, ਦੂਜੀ ਵਾਰੀ ਦੂਜੀ ਨਾਲ ਖੜ ਜਾਂਦੇ ਸੀ। ਹੁਣ ਆਪਾਂ ਨੂੰ ਸਾਰਿਆਂ ਨੂੰ ਸਿਰਫ ਤੇ ਸਿਰਫ ਹਰ ਬੰਦੇ ਕੋਲ ਪਹੁੰਚ ਕਰਨੀ ਪੈਣੀ ਹੈ। ਤੁਸੀਂ ਜਾ ਕੇ ਜਿਹਨੂੰ ਜਿਹਨੂੰ ਮਿਲ ਲਏ, ਕਾਂਗਰਸ ਦੇ ਚੋਣ ਮੈਨੀਫੈਸਟੋ ਤੁਹਾਡੇ ਕੋਲ ਪਹੁੰਚ ਜਾਣੇ ਆ।
ਕਾਪੀਆਂ ਬਣੀਆਂ ਬਣਾਈਆਂ 15,000 ਹਰ ਅਸੈਂਬਲੀ ਕਾਂਸਟੀਚੁਐਂਸੀ ਵਿੱਚ ਆਉਣੀਆਂ, ਤੁਹਾਡੇ ਕੋਲ ਪਹੁੰਚਣਗੀਆਂ। ਪਹਿਲਾਂ ਖੁਦ ਪੜ੍ਹੋ। ਬੜਾ ਵਧੀਆ। ਇਹ ਇਲੈਕਸ਼ਨ ਕਾਂਗਰਸ, ਰਾਹੁਲ ਗਾਂਧੀ ਜੀ, ਖੜਗੇ ਜੀ ਆਪਦੇ ਵਾਸਤੇ ਨਹੀਂ ਲੜ ਰਹੇ, ਆਪਣੇ ਲਈ ਲੜ ਰਹੇ ਆ, ਦੇਸ਼ ਦੇ ਲੋਕਾਂ ਲਈ ਲੜ ਰਹੇ ਆ, ਦੇਸ਼ ਦੇ ਫੌਜੀ ਜਵਾਨਾਂ ਲਈ, ਕਿਸਾਨਾਂ ਲਈ, ਮਜ਼ਦੂਰਾਂ ਲਈ, ਦੁਕਾਨਦਾਰਾਂ ਲਈ, ਖਿਡਾਰੀਆਂ ਲਈ, ਤੇ ਖਾਸ ਕਰਕੇ ਇਹ ਚੋਣ ਔਰਤਾਂ ਦੀ ਰਾਖੀ ਲਈ ਲੜੀ ਜਾ ਰਹੀ ਹੈ, ਕਿਉਂਕਿ ਮੋਦੀ ਦੇ ਲੀਡਰ ਉਹਨਾਂ ਨੇ ਜਿੱਥੇ ਜਿੱਥੇ ਵੀ ਔਰਤਾਂ ਦੀ ਬੇਪਤੀ ਕੀਤੀ ਆ ਤੇ ਮੋਦੀ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਸਾਡੇ ਦੇਸ਼ ਦੇ ਵਿਸ਼ਵ ਦੇ ਲੈਵਲ ਦੀਆਂ ਖਿਡਾਰਨਾਂ ਧਰਨੇ ਤੇ ਬੈਠੀਆਂ ਰਹੀਆਂ। ਸਾਡੇ ਦੇਸ਼ ਦੇ ਜਵਾਨਾਂ, ਫੌਜੀ ਜਵਾਨਾਂ ਦੀਆਂ ਪਤਨੀਆਂ, ਉਹਨਾਂ ਨੂੰ ਨਿਰਵਸਤਰ ਕਰਕੇ ਮਨੀਪੁਰ ਦੇ ਵਿੱਚ ਘੁਮਾਇਆ ਗਿਆ। ਮੋਦੀ ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਫੁੱਟਿਆ। ਸਾਥੀਓ, ਮੈਂ ਤੁਹਾਨੂੰ ਅੱਜ ਇਹੀ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਲਗਾਤਾਰ ਹੁਣੇ ਤੋਂ ਹੀ ਆਪਾਂ ਲੋਕਾਂ ਕੋਲੇ ਜਾਈਏ, ਨੌਜਵਾਨ ਨੌਜਵਾਨਾਂ ਕੋਲ ਜਾਣ, ਭੈਣਾਂ ਸਾਡੀਆਂ ਆਈਆਂ ਭੈਣਾਂ ਕੋਲ ਜਾਣ, ਤੇ ਆਪਾਂ ਆਪਦੇ ਸਾਥੀਆਂ ਨੂੰ ਪ੍ਰੇਰੀਏ ਤਾਂ ਕਿ ਉਹ ਤਾਂ ਚਾਹੁੰਦੇ ਹੀ ਆ ਬਹੁ ਗਿਣਤੀ ਲੋਕ ਕਾਂਗਰਸ ਨੂੰ ਵੋਟ ਪਾਉਣੀ। ਜੇ ਆਪਾਂ ਚਲੇ ਗਏ, ਪੰਜਾਬ ਦੀਆਂ 13 ਦੀਆਂ 13 ਸੀਟਾਂ ਕਾਂਗਰਸ ਜਿੱਤੂਗੀ, ਮੇਰਾ ਤੁਹਾਡੇ ਨਾਲ ਵਾਅਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ। ਹੁਣ ਮੈਂ ਬੇਨਤੀ ਕਰੂੰਗਾ ਧਰਮਕੋਟ ਦੀ ਆਨ ਤੇ ਸ਼ਾਨ ਸਰਦਾਰ ਸੁਖਜੀਤ ਸਿੰਘ ਜੀ ਲੋਹਗੜ੍ਹ ਆਉਣ ਤੇ ਤੁਹਾਡੇ ਸਨਮੁਖ ਹੋਣ। ਲੋਹਗੜ੍ਹ ਸਾਹਿਬ।
ਪਾਰਲੀਮੈਂਟ ਇਲੈਕਸ਼ਨ ਦੇ ਸਬੰਧ ਵਿੱਚ ਅੱਜ ਇੱਥੇ ਬੈਠੇ ਸਾਡੇ ਛੋਟੇ ਵੀਰ ਕੁਸ਼ਲਦੀਪ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਬੀਬੀ ਅਮਰਜੀਤ ਕੌਰ ਸਾਹੋਕੇ, ਜਿਹੜੇ ਕਿ ਇੱਥੋਂ ਚੋਣ ਲੜ ਰਹੇ ਆ, ਭਿੰਦਰ ਸਿੰਘ ਸਾਹੋਕੇ, ਸਾਡੇ ਛੋਟੇ ਵੀਰ ਅਜੇਪਾਲ ਸਿੰਘ ਸੰਧੂ ਹੁਣੇ ਬੋਲ ਕੇ ਗਏ ਆ, ਜਗਸੀਰ ਸਿੰਘ ਜੀ ਕਾਲੇ ਕੇ ਤੇ ਨਾਲ ਹੀ ਦਰਸ਼ਨ ਸਿੰਘ ਜੀ ਢਿੱਲਵਾਂ ਤੇ ਜਿੰਨੇ ਵੀ ਸਾਡੇ ਪੰਚ ਸਰਪੰਚ, ਹੋਰ ਜਿਹੜੀ ਇੱਥੋਂ ਮੇਰੀਆਂ ਬੀਬੀਆਂ ਭੈਣਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਜੋ ਸਾਹਿਬ ਦੇ ਸਾਰੇ ਕਾਂਗਰਸ ਸਾਹਿਬ ਸਾਰਿਆਂ ਨੇ ਰਲ ਕੇ ਜਿਹੜੀ ਆ ਉਹ ਸਾਰੀ ਜਿਹੜੀ ਆਵਾਜ਼ ਜਿਹੜੀ ਸੀ ਹਾਈ ਕਮਾਂਡ ਕੋਲੇ ਪਹੁੰਚਾਈ। ਇਹ ਕੋਈ ਗੱਲ ਅਧਕਸਰੀ ਨਹੀਂ। ਜਦੋਂ ਵੀ ਅਸੀਂ ਘਰੇ ਬੈਠੇ ਹੁੰਦੇ ਸੀ।